cctv ਤਸਵੀਰਾਂ ਨੂੰ ਜਰਾ ਗੌਰ ਨਾਲ ਵੇਖੋ। ਇਹਨਾਂ ਤਸਵੀਰਾਂ ਦੇ ਵਿੱਚ ਇੱਕ ਪਤੀ ਪਤਨੀ motorcycle ਤੇ ਸਵਾਰ ਹੋ ਕੇ ਨੈਸ਼ਨਲ ਹਾਈਵੇ ਦੇ ਉੱਪਰ ਜਾ ਰਹੇ ਨੇ ਕਿ ਅਚਾਨਕ ਜਦੋਂ ਉਹ ਮੁੜਨ ਲੱਗਦੇ ਨੇ ਤਾਂ ਇੱਕ ਤੇਜ਼ ਰਫ਼ਤਾਰ ਦੇ ਵਿੱਚ ਜਾ ਰਹੀ ਪਿਕਅਪ ਗੱਡੀ motorcycle ਦੇ ਨਾਲ ਟਕਰਾ ਜਾਂਦੀ ਹੈ ਤੇ ਇਸ ਤੋਂ ਬਾਅਦ motorcycle ਤੇ ਸਵਾਰ ਦੋਵੇਂ ਪਤੀ ਪਤਨੀ ਰੋਡ ਦੇ ਉੱਪਰ ਡਿੱਗ ਜਾਂਦੇ ਨੇ ਤੇ ਗੰਭੀਰ ਜ਼ਖਮੀ ਹੋ ਜਾਂਦੇ ਨੇ ਤੇ ਇਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਐਂਬੂਲੈਂਸ ਦੇ ਰਾਹੀਂ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਜ਼ਿਆਦਾ ਗੰਭੀਰ ਹਾਲਤ ਦੇ ਚਲਦੇ ਉਹਨਾਂ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ ਦੱਸਿਆ ਜਾ ਰਿਹਾ ਹੈ। ਮਾਮਲਾ ਦਰਅਸਲ ਅਬੋਹਰ ਸ਼੍ਰੀ ਗੰਗਾਨਗਰ ਨੈਸ਼ਨਲ ਹਾਈਵੇ ਦਾ ਹੈ, ਜਿੱਥੇ ਕਿ ਆਪਣੇ ਪਿੰਡ ਨੂੰ ਮੁੜਨ ਲੱਗੇ ਪਤੀ ਪਤਨੀ ਦੇ ਉੱਪਰ ਅਚਾਨਕ ਪਿਕਅਪ ਚੜ੍ਹਾਈ ਤੇ ਵੱਡਾ ਹਾਦਸਾ ਹੋ ਗਿਆ ਤੇ ਇਹ ਸਾਰੀ ਘਟਨਾ cctv ਕੈਮਰੇ ਦੇ ਵਿੱਚ ਕੈਦ ਵੀ ਹੋ ਗਈ ਹੈ।
ਮੈਂ ਆਪਣੇ ਕੰਮ 'ਤੇ ਗਿਆ, ਮੰਮੀ ਡੈਡੀ ਜਾ ਰਹੇ ਸੀ। ਮੇਰੇ ਐਕਚੁਅਲੀ ਭੂਆ ਜੀ ਦੀ ਤਬੀਅਤ ਖਰਾਬ ਸੀ ਅਤੇ ਬਾਈਕ 'ਤੇ ਜਾ ਰਹੇ ਸੀ ਔਰ ਸੱਪਾਂ ਵਾਲੀ ਬਾਈਪਾਸ 'ਤੇ ਕ੍ਰੋਸ 'ਤੇ accident ਹੋ ਗਿਆ ਜੀ। ਹਾਂਜੀ, ਮੈਂ ਕੰਮ ਤੋਂ ਹੀ ਮੁੜਿਆ ਜੀ, ਮੈਨੂੰ ਇਸ ਬਾਰੇ ਨਹੀਂ ਪਤਾ, ਇੱਥੇ ਪਹੁੰਚ ਕੇ ਪਤਾ ਚੱਲਿਆ।
ਇਹ ਮਾਤਾ ਪਿਤਾ ਨੇ ਤੁਹਾਡੇ?
ਹਾਂਜੀ, ਮੇਰੇ ਮੰਮੀ ਡੈਡੀ, ਫਾਦਰ ਨੇ ਮੇਰੇ ਸ਼੍ਰੀ ਰਾਮ ਚੰਦ ਜੀ ਔਰ ਮਦਰ ਦਾ ਜਮਨਾ ਬਾਈ ਜੀ।
ਇਹ ਕਿੱਥੋਂ ਜਾ ਕਿੱਥੇ ਰਹੇ ਸੀ?
ਇਹ ਇਹ ਬੀਲਾ ਵੱਡੀ ਜਾ ਰਹੇ ਸੀ ਜੀ। ਉੱਥੇ ਮੇਰੇ ਭੂਆ ਜੀ ਨੇ, ਉਹਨਾਂ ਦੀ ਐਕਚੁਅਲੀ ਤਬੀਅਤ ਥੋੜ੍ਹਾ ਖਰਾਬ ਸੀ ਤਾਂ ਉਹਨਾਂ ਦਾ ਪਤਾ ਲੈਣ ਜਾ ਰਹੇ ਸੀ ਜੀ। ਇਹ ਮੇਰੇ ਪਿੰਡ ਦੇ ਅ, ਨੇ ਅੰਕਲ ਜੀ, ਉਹ ਨਾਲ ਆਏ ਜੀ। ਫਿਰ ਸਾਨੂੰ ਫੋਨ ਆਇਆ ਜੀ, ਕੁਝ ਬੰਦੇ ਸਾਡੇ ਵੀ ਉੱਥੇ ਪਹੁੰਚ ਗਏ ਸੀ ਅਤੇ ਉਹਨਾਂ ਨਾਲ ਇੱਥੇ ਆਏ ਜੀ।
ਇਹ accident ਕਿਵੇਂ ਹੋਇਆ?
ਇਹ accident ਸੱਪਾਂ ਵਾਲੀ ਅੱਡੇ ਤੇ ਹੋਇਆ ਜੀ।
ਜੀ।
ਹਾਂਜੀ, ਇਹ ਦੋਨੋਂ ਜੀ ਹੈਗੇ ਸੀ, motorcycle ਤੇ ਆਈ ਜਾਂਦੇ ਸੀ, ਪਿੱਛੋਂ ਪਿਕਅਪ ਵਾਲਾ ਆਇਆ ਜੀ, ਉਹਨੇ ਵਿੱਚ ਪਿਕਅਪ ਮਾਰੀ ਤੇ ਮੌਕੇ ਤੇ ਫਰਾਰ ਹੋ ਗਿਆ। ਅਸੀਂ ਪਿੱਛੋਂ ਆਈ ਜਾਂਦੇ ਸੀ ਪਿੰਡ ਦੇ ਕਰਕੇ ਤੇ ਇਹਨਾਂ ਨੂੰ ਚੜਾ।
ਕੀ ਨਾਮ ਕੀ ਇਹਨਾਂ ਦੇ, ਕੀ ਲੱਗਦੇ ਨੇ?
ਇਹ ਰਾਮਚੰਦ ਹੈ ਜੀ, ਇਹ ਉਹਨਾਂ ਦੀ ਮਿਸਿਜ਼ ਹੈ ਦੋਨੋਂ ਜੀ। ਹਾਂਜੀ, ਆਪਣੇ ਪਿੰਡ ਦੇ ਹੀ ਸੀ।
ਜਾ ਕਿੱਥੇ ਰਹੇ ਸੀ?
ਇਹ ਇਹਨਾਂ ਨਹੀਂ ਪਤਾ, ਉੱਥੋਂ ਹੀ ਆ ਰਹੇ ਸੀ, ਪਿੰਡੋਂ ਆ ਰਹੇ ਸੀ, ਅਬੋਹਰ ਨੂੰ ਆ ਰਹੇ ਸੀ ਕਿ ਇਹ ਨਹੀਂ ਪਤਾ।
ਸਾਡੇ ਕੋਲ ਇੱਕ accident ਆਇਆ ਜੋ ਕਿ ਇੱਕ motorcycle ਔਰ ਦੱਸਿਆ ਜਾ ਰਿਹਾ ਪਿਕਅਪ ਦੇ ਨਾਲ accident ਹੋਇਆ ਜੀ। ਔਰ ਮਰੀਜ਼ ਦਾ ਨਾਮ ਜਮਨਾ ਬਾਈ, ਪਤੀ ਦਾ ਨਾਮ ਰਾਮਚੰਦ ਹੈ, ਦੀਵਾਨਖੇੜੇ ਦੇ ਰਹਿਣ ਵਾਲੇ ਨੇ। ਔਰ ਰਾਮਚੰਦ ਅ, ਇਹ ਵੀ ਦੀਵਾਨਖੇੜੇ, ਦੋਵੇਂ ਨੇ ਦੋਵਾਂ ਦੇ ਚੋਟਾਂ ਲੱਗੀਆਂ ਹੋਈਆਂ ਔਰ ਸਾਡੇ ਕੋਲ ਇਲਾਜ ਲਈ ਦਾਖਲ ਹੋਏ ਆ ਜੀ। ਸੱਪਾਂ ਵਾਲੀ ਬੱਸ ਸਟੈਂਡ ਕੋਲ ਹੋਇਆ। ਹਾਲਾਤ ਜਮਨਾ ਬਾਈ ਨੂੰ ਔਰ ਇਹਨਾਂ ਦੋਨਾਂ ਨੂੰ ਇੱਕ ਵਾਰ ਦਾ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਔਰ ਜਮਨਾ ਬਾਈ ਨੂੰ ਉੱਥੋਂ ਲਈ ਰੈਫਰ ਕਰਿਆ ਜਾ ਰਿਹਾ ਡਾਕਟਰ ਸਾਹਿਬ ਵੱਲੋਂ। ਹਾਂਜੀ, ਔਰ ਰਾਮਚੰਦ ਉਹਨਾਂ ਨੂੰ ਸਿਟੀ ਐਡਵਾਈਸ ਕੀਤੀ ਹੈ ਜੀ, ਪੁਲਿਸ ਨੂੰ ਸੂਚਨਾ ਕਰਤੀ ਹੈ ਜੀ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।